ਸੱਚ ਹੈ ਭੀ ਸੱਚ ਸਤਨਾਮ ਨਿਰਭਉ ਨਿਰਵੈਰ ਅਕਾਲ ਪਰਸਾਦ ਜਗਾਦ ਸੱਚ ਹੈ ਭੀ ਸੱਚ ਸੇਵਨ ਸੱਚ ਤਸਰੀਆ ਕਾ ਲੋ ਗੁਰੂ ਬਜਾ ਬਦੇ ਬਾਵਨ ਵਾਲੇ ਗੁਰੂ ਅਰਗੁਨ ਸਾਹਿਬ ਜੀ ਮਾੜਾ ਗੁਰੂ ਤੇਗ ਬੰਦ ਸਾਹਿਬ ਜੀ ਵਾਦਾ ਗੰਗਾ ਤਸਰੀਆ ਚੰਦੇ ਮਨੋ ਬਾਵੇ ਸਾਤ ਸਰੀਆ ਕਾ ਲੋ ਗੁਰੂ ਬਜਾ ਦੰਗਰ ਹਰਿਓ ਪਾਣੀ ਦੀ ਲਾਜ ਹਮ ਸੰਤਨ ਕੀ ਰੇ ਆ ਨ ਪਿਆਰੇ ਹਮ ਸੰਤਨ ਕੀ ਸਰਨਾ ਸੰਤ ਹਮਾਰੀ ਓਟ ਸਤਾਣੀ ਸੰਤ ਹਮਾਰਾ ਗਹਿਣਾ ਸੰਪਰਦਾਈ ਧੰਤਾਨ ਬਾਬਾ ਤਾਰਾ ਸਿੰਘ ਜਿਸਰੇ ਵਾਲੀ ਵਾਲੇ ਉਹਨਾਂ ਦੇ ਪਰਿਥਾਈ ਹੋਏ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਪਰਿਥਾਈ ਹੋਏ ਸੰਤ ਬਾਬਾ ਸੁਖਾ ਸਿੰਘ ਜੀ ਮਜੂਦਾ ਮੁਖੀ ਠੇਕ ਦੇ ਧਾਨੀ ਧਾਨ ਧਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨਾਂ ਦਾ ਨੀ ਪੱਥਰ ਰੱਖ ਰਹੇ ਨੇ ਬੰਗਲਾਦੇਸ਼ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਸਹਿਯੋਗ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ